ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਥ ਕੁੜੇ।
ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਵਿੱਚ ਤੇਜ਼ੀ ਦੇ ਨਾਲ ਫੇਮਸ ਹੋ ਰਹੀ ਗੀਤ ਗੁਰਾਇਆ ਦੇ ਜੀਵਨ, ਫੈਮਿਲੀ, ਪੜ੍ਹਾਈ ਤੇ ਸਟਰਗਲਿੰਗ ਲਾਈਫ ਬਾਰੇ ਅਤੇ ਮਾਡਲਿੰਗ ਕਰੀਅਰ ਬਾਰੇ। ਇਸ ਲਈ ਦੋਸਤੋ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਪਰ ਉਸ ਤੋਂ ਪਹਿਲਾਂ ਇਹ ਜ਼ਰੂਰ ਦੱਸਿਓ ਕਿ ਤੁਸੀਂ ਇਸ ਵੀਡੀਓ ਨੂੰ ਕਿਹੜੇ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਦੋਸਤੋ, ਗੀਤ ਗੁਰਾਇਆ ਦਾ ਜਨਮ 1999 ਨੂੰ ਸਹਾਰਨਪੁਰ ਯੂਪੀ ਵਿਖੇ ਹੋਇਆ, ਲੇਕਿਨ ਇਹਨਾਂ ਦੇ ਦਾਦੇ ਹੁਰੀ ਜਾਂ ਕਹਿ ਲਈਏ ਕਿ ਇਹਨਾਂ ਦਾ ਪਿਛੋਕੜ ਲਾਹੌਰ ਪਾਕਿਸਤਾਨ ਸੀ। ਇਹਨਾਂ ਦਾ ਰੀਅਲ ਨੇਮ ਗੁਰਜੀਤ ਕੌਰ ਹੈ ਅਤੇ ਗੀਤ ਇਹਨਾਂ ਦਾ ਨਿਕ ਨੇਮ ਹੈ। ਗੀਤ ਗੁਰਾਇਆ ਨੇ ਆਪਣੀ ਸਕੂਲੀ ਪੜ੍ਹਾਈ ਸਰਸਾਵਾ, ਜ਼ਿਲ੍ਹਾ ਸਹਾਰਨਪੁਰ ਯੂਪੀ ਤੋਂ ਪੂਰੀ ਕੀਤੀ। ਗੀਤ ਗੁਰਾਇਆ ਦੱਸਦੀ ਹੈ ਕਿ ਉਹ ਪੜ੍ਹਾਈ ਵਿੱਚ ਬਹੁਤ ਵਧੀਆ ਸੀ, ਜਿਸ ਕਰਕੇ ਉਹ ਕਦੇ ਟਿਊਸ਼ਨ ਨਹੀਂ ਗਈ ਅਤੇ ਘਰੇ ਹੀ ਪੜ੍ਹਾਈ ਕਰਕੇ ਵਧੀਆ ਨੰਬਰ ਲੈ ਕੇ ਪਾਸ ਹੁੰਦੀ ਸੀ। ਪੜ੍ਹਾਈ ਤੋਂ ਬਿਨਾਂ ਗੀਤ ਗੁਰਾਇਆ ਨੂੰ ਮਾਡਲਿੰਗ ਅਤੇ ਡਾਂਸ ਦਾ ਸ਼ੌਂਕ ਬਚਪਨ ਤੋਂ ਹੀ ਬਹੁਤ ਸੀ। ਉਹ ਦੱਸਦੇ ਨੇ ਕਿ ਮੈਂ ਕਨਵੈਂਟ ਸਕੂਲ ਤੋਂ ਪੜ੍ਹਾਈ ਕੀਤੀ ਹੈ ਤੇ ਵੈਸੇ ਵੀ ਕਨਵੈਂਟ ਸਕੂਲ ਵਿੱਚ ਤਾਂ ਖਾਸ ਕਰਕੇ ਜ਼ਿਆਦਾ ਐਕਟੀਵਿਟੀਜ਼ ਹੁੰਦੀਆਂ ਨੇ, ਸੋ ਗੀਤ ਸਕੂਲ ਵਿੱਚ ਹੋਣ ਵਾਲੇ ਹਰ ਤਰ੍ਹਾਂ ਦੇ ਡਾਂਸ ਮੁਕਾਬਲੇ ਵਿੱਚ ਭਾਗ ਲੈਂਦੀ ਤੇ ਉਹਨਾਂ ਵਿੱਚ ਕੋਈ ਨਾ ਕੋਈ ਇਨਾਮ ਜ਼ਰੂਰ ਜਿੱਤਦੀ। 10ਵੀਂ ਤੱਕ ਤਾਂ ਗੀਤ ਗੁਰਾਇਆ ਬਸ ਸ਼ੌਂਕ ਲਈ ਡਾਂਸ ਮੁਕਾਬਲਿਆਂ ਵਿੱਚ ਹਿੱਸਾ ਲੈਂਦੀ ਰਹੀ, ਲੇਕਿਨ ਪਲੱਸ 1 ਵਿੱਚ ਆ ਕੇ ਗੀਤ ਨੂੰ ਲੱਗਣ ਲੱਗਿਆ ਕਿ ਮਾਡਲਿੰਗ ਵਾਲੇ ਪਾਸੇ ਜਾਣਾ ਚਾਹੀਦਾ ਹੈ, ਜਿਸ ਕਰਕੇ ਇਹਨਾਂ ਨੇ ਫੋਟੋ ਸ਼ੂਟ ਵਗੈਰਾ ਕਰਨੇ ਸ਼ੁਰੂ ਕਰ ਦਿੱਤੇ। ਇਸ ਕੰਮ ਵਿੱਚ ਗੀਤ ਗੁਰਾਇਆ ਦੀ ਟੀਚਰਾਂ ਨੇ ਵੀ ਬਹੁਤ ਸਪੋਰਟ ਕੀਤੀ। ਇੱਥੋਂ ਤੱਕ ਕਿ ਗੀਤ ਗੁਰਾਇਆ ਦੀ ਅਟੈਂਡੈਂਸ ਵੀ ਪੂਰੀ ਮਸਾਂ ਹੁੰਦੀ ਸੀ, ਪਰ ਟੀਚਰਾਂ ਨੇ ਉਸ ਦੀ ਅਟੈਂਡੈਂਸ ਨੂੰ ਪੂਰਾ ਕਰਨ ਵਿੱਚ ਬਹੁਤ ਸਾਥ ਦਿੱਤਾ।
ਨੈਣਾਂ ਦੇ ਨਾਲ ਨੈਣਾਂ ਦੀ ਹੋਈ ਆ ਗੱਲਬਾਤ ਵੇ।
ਪਲੱਸ 1 ਵਿੱਚ ਗੀਤ ਗੁਰਾਇਆ ਨੇ ਘਰਦਿਆਂ ਦੇ ਕਹਿਣ ਤੇ ਬਾਇਓ ਲੈ ਲਈ ਸੀ, ਕਿਉਂਕਿ ਗੀਤ ਗੁਰਾਇਆ ਦੇ ਘਰ ਦੇ ਚਾਹੁੰਦੇ ਸੀ ਕਿ ਉਹ ਡਾਕਟਰ ਬਣੇ, ਪਰ ਫਿਜ਼ੀਕਲ ਇਹਨਾਂ ਨੂੰ ਸਮਝ ਨਹੀਂ ਆਉਂਦੀ ਸੀ। ਤਾਂ ਗੀਤ ਨੇ ਫਿਰ ਕਮਰਸ ਲੈ ਲਈ ਤੇ ਉੱਥੇ ਇਹ ਫੇਰ ਫਸ ਗਈ, ਕਿਉਂਕਿ ਉਹਦੇ ਵਿੱਚ ਮੈਥ ਵਾਲੇ ਫਾਰਮੂਲੇ ਹੁੰਦੇ ਨੇ। ਕਰਦੇ ਕਰਾਉਂਦੇ ਗੀਤ ਗੁਰਾਇਆ ਨੇ ਮਸਾਂ ਪਲੱਸ 1 ਪਲੱਸ 2 ਪਾਸ ਕੀਤੀ, ਕਿਉਂਕਿ ਇਹ ਗੱਲ ਆਪਣੇ ਸਾਰਿਆਂ ਤੇ ਲਾਗੂ ਹੁੰਦੀ ਹੈ, ਜਦੋਂ ਆਪਾਂ ਕਿਸੇ ਇੱਕ ਕੰਮ ਵੱਲ ਇੰਟਰਸਟ ਬਣਾ ਲਈਏ ਤਾਂ ਆਪਣਾ ਦੂਸਰੇ ਕੰਮ ਵਿੱਚ ਇੰਟਰਸਟ ਘਟ ਹੀ ਜਾਂਦਾ ਹੈ, ਤੇ ਇਹੀ ਕੰਮ ਉਸ ਟਾਈਮ ਗੀਤ ਗੁਰਾਇਆ ਨਾਲ ਹੋਇਆ। ਗੀਤ ਨੇ ਤਾਂ ਪਲੱਸ 1 'ਚ ਐਂਟਰ ਹੁੰਦੇ ਸਾਰ ਐਕਟਿੰਗ ਵੱਲ ਜਾਣ ਦਾ ਫੈਸਲਾ ਕਰ ਲਿਆ ਸੀ। ਗੀਤ ਗੁਰਾਇਆ ਦੱਸਦੇ ਨੇ ਕਿ ਇਹਨਾਂ ਦੀ ਕਾਮਯਾਬੀ ਵਿੱਚ ਇਹਨਾਂ ਦੇ ਮਾਤਾ-ਪਿਤਾ ਤੇ ਭੈਣ ਭਰਾ ਨੇ ਬਹੁਤ ਸਪੋਰਟ ਕੀਤੀ ਤੇ ਇਹ ਆਪਣੇ ਭਰਾ ਨੂੰ ਆਪਣੇ ਲਈ ਬਹੁਤ ਲੱਕੀ ਮੰਨਦੇ ਨੇ। ਗੀਤ ਗੁਰਾਇਆ ਨੂੰ ਸ਼ੁਰੂ ਤੋਂ ਹੀ ਡਾਂਸ ਅਤੇ ਐਕਟਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਸ਼ੌਂਕ ਹੋਣ ਕਰਕੇ ਗੀਤ ਗੁਰਾਇਆ ਨੂੰ 11ਵੀਂ ਤੋਂ ਬਾਅਦ ਲੱਗਣ ਲੱਗਿਆ ਕਿ ਉਸ ਨੂੰ ਐਕਟਿੰਗ ਵਿੱਚ ਆਪਣਾ ਨਾਮ ਬਣਾ ਲੈਣਾ ਚਾਹੀਦਾ ਹੈ, ਜਿਸ ਕਰਕੇ ਇਹਨਾਂ ਨੇ ਆਪਣੇ ਮੰਮੀ ਪਾਪਾ ਨੂੰ ਕਿਹਾ ਯੂਪੀ ਵਿੱਚ ਰਹਿ ਕੇ ਇਹ ਆਪਣਾ ਐਕਟਰ ਬਣਨ ਦਾ ਸੁਪਨਾ ਪੂਰਾ ਨਹੀਂ ਕਰ ਸਕਦੀ, ਇਸ ਲਈ ਉਹਨਾਂ ਦੇ ਪਰਿਵਾਰ ਨੂੰ ਚੰਡੀਗੜ੍ਹ ਸ਼ਿਫਟ ਹੋਣਾ ਚਾਹੀਦਾ ਹੈ। ਤਾਂ ਇਹਨਾਂ ਦੇ ਮਾਪਿਆਂ ਨੇ ਕਿਹਾ ਇੱਕ ਵਾਰੀ ਹੋਰ ਸੋਚ ਲੈ ਪੁੱਤ, ਤਾਂ ਇਹਨਾਂ ਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਮੈਂ ਸੋਚ ਲਿਆ ਹੈ। ਤਾਂ ਜਦੋਂ ਗੀਤ ਗੁਰਾਇਆ ਨੇ ਆਪਣੀ ਸਕੂਲੀ ਪੜ੍ਹਾਈ ਪੂਰੀ ਕਰ ਲਈ ਤਾਂ ਉਸ ਤੋਂ ਬਾਅਦ ਇਹ ਆਪਣੀ ਫੈਮਿਲੀ ਨਾਲ ਚੰਡੀਗੜ੍ਹ ਸ਼ਿਫਟ ਹੋ ਗਈ। ਗੀਤ ਗੁਰਾਇਆ ਦੱਸਦੀ ਹੈ ਕਿ ਇਹਨਾਂ ਨੂੰ ਪਹਿਲੀ ਵਾਰੀ ਪੰਜਾਬੀ Song ਵਿੱਚ ਕੰਮ ਕਰਨ ਦਾ ਮੌਕਾ ਸੋਸ਼ਲ ਮੀਡੀਆ ਦੇ ਜ਼ਰੀਏ ਯੂਪੀ ਵਿੱਚ ਹੀ ਰਹਿੰਦਿਆਂ ਮਿਲ ਗਿਆ ਸੀ, ਪਰ ਇਹ ਉਸ Song ਨੂੰ ਕੋਈ ਖਾਸ ਅਹਿਮੀਅਤ ਨਹੀਂ ਦਿੰਦੇ ਤੇ ਇਹ ਆਪਣਾ ਪਹਿਲਾ Song ਬੇਫਿਕਰੇ Song ਨੂੰ ਦੱਸਦੇ ਨੇ, ਜੋ ਕਿ 2021 ਵਿੱਚ ਆਇਆ ਸੀ ਤੇ ਇਹ Song Harvey Gill ਅਤੇ ਗੁਰਲੇਜ ਅਖਤਰ ਦਾ ਡਿਊਟ Song ਸੀ। ਇਸ ਵਿੱਚ ਗੀਤ ਗੁਰਾਇਆ ਨੇ ਬਹੁਤ ਸੋਹਣੀ ਮਾਡਲਿੰਗ ਕੀਤੀ ਸੀ ਤੇ ਅੱਜ ਤੱਕ ਇਸ Song ਉੱਤੇ 1 ਮਿਲੀਅਨ ਤੋਂ ਵੀ ਉੱਪਰ ਵਿਊਜ਼ ਆ ਚੁੱਕੇ ਨੇ। ਇਸ Song ਤੋਂ ਬਾਅਦ ਹੋਰ ਵੀ ਬਹੁਤ ਸਾਰੇ Song ਵਿੱਚ ਗੀਤ ਗੁਰਾਇਆ ਨੇ ਮਾਡਲਿੰਗ ਕੀਤੀ, ਲੇਕਿਨ ਇਹ ਖੁਸ਼ੀ ਪੰਧੇਰ ਦੇ ਨਿੱਕੇ ਨਿੱਕੇ ਚਾਅ Song ਦੇ ਨਾਲ ਪੰਜਾਬੀ ਇੰਡਸਟਰੀ ਵਿੱਚ ਫੇਮਸ ਹੋਏ, ਜਾਂ ਕਹਿ ਲਈਏ ਕਿ ਇਹ Song ਗੀਤ ਗੁਰਾਇਆ ਦਾ ਟਰਨਿੰਗ ਪੁਆਇੰਟ ਰਿਹਾ। ਇਸ ਤੋਂ ਬਿਨਾਂ ਗੀਤ ਗੁਰਾਇਆ ਨੇ ਬਹੁਤ ਸਾਰੇ Songs ਵਿੱਚ ਮਾਡਲਿੰਗ ਕੀਤੀ ਤੇ ਉਹ ਸਾਰੇ ਦੇ ਸਾਰੇ ਸੁਪਰਹਿੱਟ ਹੋਏ, ਜਿਵੇਂ ਨਸ਼ੇੜੀ ਅੱਖਾਂ 2,
ਕਹਿਣ ਕੁੜੀਆਂ ਯਾਰ ਤੇਰਾ ਅਮਲੀ, ਤੂੰ ਨਸ਼ੇ ਛੱਡ ਮੈਂ ਮਰ ਜੂ।
ਤੜਫੇਂਗੀ,
ਜਿਵੇਂ ਜੱਟ ਤੇਰੇ ਲਈ ਤੜਫਿਆ, ਇੱਕ ਦਿਨ ਤੂੰ ਵੀ ਤੜਫੇਂਗੀ।
ਫਿਲਟਰ,
ਤੂੰ ਕੋਈ ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਥ ਕੁੜੇ।
ਨੱਚਦੀ ਤੋਂ ਬੀਕਾਨੇਰ,
ਸੈਥੋਂ ਐਵੇਂ ਹੀ ਟਾਈਮ ਗਾਲਦੀ ਫਿਰਾਂ ਵੇ ਕਿੱਥੇ ਮਰਿਆ।
ਗੱਲ ਕੌਣ ਕਰਦਾ, ਮਲਵੈਣ, ਦਿਨ ਸ਼ਗਨਾਂ ਦਾ, ਸਕੂਨ, ਟਿੱਕਾ, ਚੰਗਾ ਚੰਗਾ, 3 ਥਿੰਗਸ ਅਤੇ ਇਹਨਾਂ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ Songs ਆ ਚੁੱਕੇ ਨੇ ਜੋ ਸੁਪਰਹਿੱਟ ਹੋਏ। ਗੀਤ ਗੁਰਾਇਆ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਸ਼ੁਰੂ ਵਿੱਚ ਜਦੋਂ ਇਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਇਹਨਾਂ ਨੂੰ ਇੰਡਸਟਰੀ ਦੇ ਨਾਮੀ ਬੰਦੇ ਵੱਲੋਂ ਆਫਰ ਆਇਆ ਸੀ, ਜਿਸ ਦਾ ਨਾਮ ਗੀਤ ਗੁਰਾਇਆ ਨੇ ਨਹੀਂ ਦੱਸਿਆ, ਬਸ ਇੰਨਾ ਦੱਸਿਆ ਕਿ ਉਹ ਵੀ ਇੱਕ ਸਿੰਗਰ ਹੈ। ਉਸ ਬੰਦੇ ਦੀ ਇੱਕ ਸ਼ਰਤ ਸੀ, ਜਿਸ ਨੂੰ ਗੀਤ ਗੁਰਾਇਆ ਮੰਨਦੀ ਤਾਂ ਉਸ ਨਾਲ ਉਹ ਬਹੁਤ ਜਲਦ ਫੇਮਸ ਹੋ ਸਕਦੀ ਸੀ, ਪਰ ਉਸ ਕੰਮ ਲਈ ਗੀਤ ਗੁਰਾਇਆ ਨੇ ਸਾਫ਼ ਮਨਾ ਕਰ ਦਿੱਤਾ ਸੀ। ਹਾਲਾਂਕਿ ਉਸ ਬੰਦੇ ਨੂੰ ਪਤਾ ਸੀ ਕਿ ਇਹ ਅਜਿਹੀ ਨਹੀਂ ਹੈ, ਪਰ ਫਿਰ ਵੀ ਉਹ ਫੋਨ ਕਰਕੇ ਇਹਨਾਂ ਨੂੰ ਪਰੇਸ਼ਾਨ ਕਰਦਾ ਰਿਹਾ ਤੇ ਕਹਿੰਦਾ ਰਿਹਾ, ਗੀਤ ਤੇਰਾ ਚਿਹਰਾ ਬਹੁਤ ਵਧੀਆ ਹੈ, ਜਲਦੀ ਫੇਮਸ ਹੋ ਜਾਏਗੀ। ਤੇ ਉਸਨੇ ਇਹ ਵੀ ਕਹਿ ਦਿੱਤਾ ਸੀ ਕਿ ਗੀਤ ਜੇ ਤੂੰ ਐਵੇਂ ਕੰਮ ਕਰਦੀ ਰਹੇਂਗੀ ਤਾਂ ਐਦਾਂ ਨਾਮ ਨਹੀਂ ਬਣਨਾ। ਅਤੇ ਉਸਨੇ ਤਾਂ ਗੀਤ ਗੁਰਾਇਆ ਨੂੰ ਇਹ ਵੀ ਕਹਿ ਦਿੱਤਾ ਸੀ ਕਿ ਕਰ ਲੋ ਕਿਹੜਾ ਕਿਸੇ ਨੂੰ ਪਤਾ ਲੱਗਦਾ ਹੈ, ਪਰ ਇਹਨਾਂ ਨੇ ਸਾਫ਼ ਮਨਾ ਕਰ ਦਿੱਤਾ, ਕਿਹਾ ਵੀਰੇ ਮੈਂ ਐਦਾਂ ਦੀ ਕੁੜੀ ਨਹੀਂ ਆ। ਨਾਲੇ ਗੀਤ ਗੁਰਾਇਆ ਦੀ ਫੈਮਿਲੀ ਨੇ ਵੀ ਇਹਨਾਂ ਨੂੰ ਪਹਿਲਾਂ ਹੀ ਕਹਿ ਰੱਖਿਆ ਸੀ ਕਿ ਪੁੱਤ ਕਦੇ ਵੀ ਕੋਈ ਗਲਤ ਕੰਮ ਨਹੀਂ ਕਰਨਾ, ਤੇ ਨਾ ਹੀ ਇਹਨਾਂ ਦੀ ਫੈਮਿਲੀ ਨੇ ਇਹਨਾਂ ਨੂੰ ਕਦੇ ਕੰਮ ਲਈ ਪ੍ਰੈਸ਼ਰ ਪਾਇਆ ਕਿ ਤੂੰ ਕੰਮ ਕਰ, ਪੈਸੇ ਕਮਾ ਕੇ ਲਿਆ, ਕਿਉਂਕਿ ਇਹਨਾਂ ਦਾ ਪਰਿਵਾਰ ਕਾਫੀ ਪੈਸੇ ਵਾਲਾ ਹੈ ਅਤੇ ਇਹ ਕੰਮ ਆਪਣੀ ਪਸੰਦ ਤੇ ਮਰਜ਼ੀ ਨਾਲ ਕਰਦੇ ਨੇ, ਨਾ ਕਿ ਕਿਸੇ ਦੇ ਪ੍ਰੈਸ਼ਰ ਕਰਕੇ। ਜੇਕਰ ਆਪਾਂ ਗੀਤ ਗੁਰਾਇਆ ਦੇ ਸੁਪਨੇ ਦੀ ਗੱਲ ਕਰੀਏ ਤਾਂ ਗੀਤ ਗੁਰਾਇਆ ਦਾ ਦਿਲਜੀਤ ਦੋਸਾਂਝ ਦੇ ਗਾਣੇ ਵਿੱਚ ਕੰਮ ਕਰਨਾ ਅਤੇ ਅਮਰਿੰਦਰ ਗਿੱਲ ਨਾਲ ਫਿਲਮ ਵਿੱਚ ਕੰਮ ਕਰਨਾ ਗੀਤ ਗੁਰਾਇਆ ਦਾ ਵੱਡਾ ਸੁਪਨਾ ਹੈ। ਗੀਤ ਗੁਰਾਇਆ ਦੱਸਦੇ ਨੇ ਕਿ ਬਹੁਤ ਵਾਰੀ ਤਾਂ ਗਾਣੇ ਵਿੱਚ ਪੈਸੇ ਕਰਕੇ ਗਰਾਰੀ ਅੜ ਜਾਂਦੀ ਹੈ, ਕਿਉਂਕਿ ਇਹ 1 ਲੱਖ ਦੀ ਡਿਮਾਂਡ ਕਰਨ ਕਰਕੇ ਉਹ ਕਹਿ ਦਿੰਦੇ ਨੇ ਕਿ 30,000 ਲੈ ਲਓ, ਜਿਸ ਕਰਕੇ ਇਹ ਕੰਮ ਨੂੰ ਮਨਾ ਹੀ ਕਰ ਦਿੰਦੇ ਨੇ, ਕਿਉਂਕਿ ਇਹਨਾਂ ਦਾ ਮੰਨਣਾ ਹੈ ਕਿ ਸਿੰਗਰ ਇਹਨਾਂ ਤੋਂ ਸਿਰਫ ਗਾਣੇ ਵਿੱਚ ਹੀ ਕੰਮ ਨਹੀਂ ਕਰਵਾਉਂਦੇ, ਸਗੋਂ ਗਾਣੇ ਦੀ ਪ੍ਰਮੋਸ਼ਨ ਵੀ ਕਰਾਉਂਦੇ ਨੇ ਤੇ ਰੀਲਾਂ ਵੀ ਬਣਵਾਉਂਦੇ ਨੇ। ਜਦੋਂ ਪੈਸੇ ਮੰਗੋ ਤਾਂ ਉਹ ਡਰਾਮੇ ਕਰਨ ਲੱਗ ਜਾਂਦੇ ਨੇ। ਜੇਕਰ ਆਪਾਂ ਗੀਤ ਗੁਰਾਇਆ ਦੇ ਵਿਆਹ ਦੀ ਗੱਲ ਕਰੀਏ ਤਾਂ ਇਹ ਹਲੇ ਅਨਮੈਰਿਡ ਨੇ। ਦੋਸਤੋ, ਇਹ ਸੀ ਗੀਤ ਗੁਰਾਇਆ ਦੇ ਜੀਵਨ ਤੇ ਛੋਟੀ ਜਿਹੀ ਝਲਕ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ ਅਤੇ ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸੋ।